ਸ਼ਿਵ ਸੈਨਾ ਹਿੰਦੁਸਤਾਨ ਹਿੰਦੁਸਤਾਨ ਸ਼ਕਤੀ ਸੈਨਾ ਸਾਡੀ ਰਾਜਨੀਤੀ ਸ਼ਾਖਾ ਹੈ।
ਪਾ ਵੀ ਦੇ।
ਅਸੀਂ ਉਹਨਾਂ ਵੱਲੋਂ, ਮੈਂ ਦਵਿੰਦਰ ਬਗਰੀਆ, ਸਾਡੇ ਮਾਨਨੀय ਪਵਨ ਗੁਪਤਾ ਜੀ ਨੇ ਲੁਧਿਆਣਾ ਦੋ ਹਜ਼ਾਰ ਚੌਵੀ ਲੋਕ ਸਭਾ ਚੁਣਾਵ ਦੇ ਵਿੱਚ ਮੈਨੂੰ ਟਿਕਟ ਦੇ ਕੇ ਮਾਣ ਬਖਸ਼ਿਆ ਹੈ। ਮੈਂ ਉਹਨਾਂ ਦਾ ਕੋਟੀ ਕੋਟੀ ਧੰਨਵਾਦ ਕਰਦਾ ਔਰ ਤਮਾਮ ਸੀ ਲੀਡਰ ਸਾਹਿਬਾਨ ਦਾ ਵੀ ਤਮਾ- ਧੰਨਵਾਦ ਕਰਦਾ।
ਕੀ ਕੰਮ ਕਰੋਗੇ ਜਿੱਤੋਗੇ?
ਜਿੱਤਣ ਤੋਂ ਬਾਅਦ ਸਾਡਾ ਪਹਿਲਾਂ ਜਿਹੜਾ ਮੁੱਦਾ ਹੈ, ਜੋ ਸਾਡੇ ਪਵਨ ਗੁਪਤਾ ਜੀ ਨੇ ਕਾਫੀ ਸਾਲਾਂ ਤੋਂ ਚੱਕਿਆ ਸੀਗਾ, ਕਾਂਗਰਸ ਵੇਲੇ ਬਿੱਲ ਵੀ ਪਾਸ ਕਰਾਇਆ ਸੀਗਾ ਸੱਤ ਸੌ ਇਕਿਆਸੀ ਕਰੋੜ ਦਾ, ਜਿਹੜਾ ਹਿੰਦੂਆਂ ਦਾ ਪੈਂਤੀ ਹਜ਼ਾਰ ਹਿੰਦੂਆਂ ਦੇ ਨਾਲ ਜੋ ਵੀ ਹੋਇਆ, ਉਹਦੇ ਮੁਆਵਜ਼ਾ ਲੈਣ ਲਈ ਸਭ ਤੋਂ ਪਹਿਲਾਂ ਅਸੀਂ ਉਹ ਬਿੱਲ ਪਾਸ ਕਰਾਵਾਂਗੇ।
ਹਿੰਦੂਆਂ ਦੀ ਗੱਲ ਕਰ ਰਹੇ ਹਾਂ ਆਪਾਂ, ਗਊ ਵੀ ਗਊਆਂ ਦੀ ਕੋਈ ਭਲਾ ਕੀਤਾ ਜਾਊਗਾ?
ਜਦੋਂ ਪਹਿਲਾਂ ਆਤੰਕਵਾਦ ਦਾ ਜਿਹੜਾ ਮੁੱਦਾ ਨੂੰ ਅਸੀਂ ਪਹਿਲਾਂ ਚੱਕਾਂਗੇ ਤੇ ਉਹਦੇ ਨਾਲ ਜਿੰਨੇ ਵੀ ਹੋਰ ਮੁੱਦੇ ਹੋਣਗੇ, ਅਸੀਂ ਸ- ਸਰਕਾਰਾਂ ਦੇ ਨਾਲ ਵੀ ਮਿਲ ਕੇ ਉਹਨਾਂ ਤੋਂ ਰਜਾਮੰਦੀ ਲੈ ਕੇ ਆਪਣੇ ਬਿੱਲ ਵੀ ਪਾਸ ਕਰਾਵਾਂਗੇ ਔਰ ਪਬਲਿਕ ਦੇ ਸੁਝਾਅ ਸੁਣ ਕੇ ਉਹਨਾਂ ਦੇ ਵੀ ਬਿੱਲ ਜਿਹੜੀ ਮੰਜ- ਹੋਊਗੀਆਂ, ਉਹ ਵੀ ਮੰਗਾਂ ਪੂਰੀਆਂ ਕਰਾਵਾਂਗੇ।
ਹੋਰ ਕਿਹੜੇ ਏਜੰਡੇ ਦੇ ਨਾਲ ਤੁਸੀਂ ਕੰਮ ਕਰੋਗੇ?
ਸਾਡਾ ਏਜੰਡਾ ਹੈ ਕਿ ਸਭ ਨਸ਼ੇ ਨੂੰ ਮੁਕਤ ਕਰਾਈਏ, ਐਜੂਕੇਸ਼ਨ ਨੂੰ ਵਧਾਈਏ, ਹੈਲਥ ਦਾ ਜਿਹੜਾ ਸਟਰੋਂਗ ਕੀਤੀ ਜਾਵੇ, ਜਿਹਦੇ ਨਾਲ ਸਾਡਾ ਸਮਾਜ ਅੱਗੇ ਵੱਧ ਕੇ ਹਰ ਸਮਾਜ ਅ, ਧਾਰਮਿਕ ਕਰਮ ਕੰਮਾਂ 'ਚ ਔਰ ਪੋਲੀਟੀਕਲ ਕੰਮਾਂ 'ਚ ਕੰਮ ਕਰੇ।
ਅੱਜ ਸ਼ਿਵ ਸੈਨਾ ਹਿੰਦੁਸਤਾਨ ਦੀ ਰਾਜਨੀਤਿਕ ਸ਼ਾਖਾ ਹਿੰਦੁਸਤਾਨ ਸ਼ਕਤੀ ਵੱਲ- ਸੈਨਾ ਵੱਲੋਂ ਲੁਧਿਆਣਾ ਲੋਕ ਸਭਾ ਉਮੀਦਵਾਰ ਦੇ ਰੂਪ ਦੇ ਵਿੱਚ ਦਵਿੰਦਰ ਬਗੜੀਆ ਜੀ ਨੂੰ ਟਿਕਟ ਮਿਲੀ ਹੈ। ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਪਵਨ ਗੁਪਤਾ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਇੱਥੇ ਨਾਮਾਂਕਨ ਪੱਤਰ ਦਾਖਲ ਕਰਨ ਆਏ ਹਾਂ। ਉਸ ਤੋਂ ਬਾਅਦ ਪੂਰੀ ਤਾਕਤ ਦੇ ਨਾਲ ਅ, ਪਾਰਟੀ ਲੋਕਾਂ ਦੇ ਵਿੱਚ ਜਾਏਗੀ। ਜਿਹੜੇ ਅਸੀਂ ਲਗਾਤਾਰ ਲੋਕਾਂ ਦੇ ਸੰਪਰਕ 'ਚ ਰਹੇ ਹਾਂ, ਉਹਨਾਂ ਤੋਂ ਅਸੀਂ ਆਸ਼ੀਰਵਾਦ ਦੇ ਰੂਪ 'ਚ ਉਹਨਾਂ ਦੀਆਂ ਵੋਟਾਂ ਮੰਗਾਂਗੇ।
ਕਿੰਨੇ ਲੋਕ ਖੜੇ ਆ ਤੁਹਾਡੇ ਲੁਧਿਆਣੇ ਸ਼ਹਿਰ, ਪੂਰੇ ਪੰਜਾਬ?
ਪੂਰੇ ਪੰਜਾਬ ਦੇ ਅਸੀਂ ਅੱਠ ਸੀਟਾਂ ਤੇ ਲ- ਚੁਣਾਵ ਲੜ ਰਹੇ ਹਾਂ, ਜਿਸ ਵਿੱਚ ਪਟਿਆਲਾ ਵੀ ਹੈ, ਮੋਹਾਲੀ ਵੀ ਹੈ, ਮੋਗਾ ਵੀ ਹੈ, ਲੁਧਿਆਣਾ ਵੀ ਇਨਕਲੂਡਿੰਗ, ਤੇ ਹੋਰ ਅਲੱਗ-ਅਲੱਗ ਸੀਟਾਂ ਤੇ ਲੜ ਰਹੇ ਹਾਂ। ਆਲ ਓਵਰ ਇੰਡੀਆ ਦੇਸ਼ 'ਚ ਪੰਜਾਹ ਸੀਟਾਂ ਦੇ ਸ਼ਿਵ ਸੈਨਾ ਹਿੰਦੁਸਤਾਨ, ਉਹਦੀ ਰਾਜਨੀਤਿਕ ਸ਼ਾਖਾ ਹਿੰਦੁਸਤਾਨ ਸ਼ਕਤੀ ਸੈਨਾ, ਅਸੀਂ ਚੁਣਾਵ ਲੜ ਰਹੇ ਹਾਂ।